ਪੰਜਾਬ ਯੂਨੀਵਰਸਿਟੀ ਦੀਆਂ ਚੋਣਾਂ ਸੀਗੀਆਂ ਕੱਲ੍ਹ, ਤੇ ਉਹਦਾ ਇੰਤਜ਼ਾਰ ਵੀ ਸੀਗਾ ਵੀ ਕੀ ਬਣੇਗਾ, ਖਾਸ ਕਰਕੇ ਆਪਣੇ ਇੱਧਰ ਏਰੀਆ ਦਾ ਮੁੰਡਾ ਵੀ ਸੀਗਾ। ਉਹ ਥੋੜ੍ਹਾ ਜਿਹਾ ਜਾਣਕਾਰੀ ਜਾਂਦੇ ਜਾਂਦੇ ਭਾਵੇਂ ਸੰਖੇਪ ਦੇ ਵਿੱਚ ਹੀ ਸਾਨੂੰ ਦੇ ਦਿਓ, ਕੀ ਬਣਿਆ ਪੰਜਾਬ ਯੂਨੀਵਰਸਿਟੀ ਚੋਣਾਂ ਦੇ ਵਿੱਚ?
ਕਿਹੜਾ ਜੀ? ਉੱਥੇ ABVP ਨੇ ਬਈ ਕਮਾਲ ਕੀਤਾ ਬਾਈ, ਲੈ ਗਏ।
ਜਿਹੜੀ RSS ਤੇ ਭਾਜਪਾ ਦੀ ਸਾਂਝੀ ਇਕਾਈ ਵਾਲੀ ਵਿਦਿਆਰਥੀ ਇਕਾਈ।
ਹਾਂਜੀ ਹਾਂਜੀ, ਇਹਨਾਂ ਦੀ ਆਪਣੀ ਸ਼ਾਖਾ ਹੈਗੀ ਆ, ਕਿਉਂਕਿ RSS ਹੋ ਗਈ ਨਾ, ਮਤਲਬ ਕਿ ਇਹਨਾਂ ਦੀ ਜੜ ਤਣਾ ਹੋ ਗਿਆ ਤੇ ਉੱਤੇ ਗਾਂਹ ਟਾਹਣੀ ਹੋ ਗਈ ਭਾਰਤੀ ਜਨਤਾ ਪਾਰਟੀ, ਤੇ ਉਸ ਟਾਹਣੀ ਦਾ ਹੀ ਇੱਕ ਪੱਤਾ ਲਾ ਲਓ ਬਈ ABVP ਸਰ ਲੱਖਰਾਂ ਚ, ਤੇ ਇਹ ਪ੍ਰੈਜ਼ੀਡੈਂਟ ਇਹਨਾਂ ਦਾ ਬਣ ਗਿਆ।
ਜੀ। ਇਹ ਵੀ ਜੀ।
ਪਰ ਵਾਈਸ ਪ੍ਰੈਜ਼ੀਡੈਂਟ ਦੀ ਵੀ ਬਹੁਤ ਤਗੜੀ ਟੱਕਰ ਰਹੀ ਨਾ। ਉਹ ਜੋ ਨਵੀਂ ਵਿਦਿਆਰਥੀ ਜਥੇਬੰਦੀ ਬਣੀ ਹੈ, ਪੰਥਕ ਹੀ ਕਹਿ ਲਓ, ਸੱਥ, ਹਾਂਜੀ ਹਾਂਜੀ, ਸੱਥ ਉਹਦਾ ਛੋਟਾ ਨਾਮ ਹੈ।
ਸੱਥ ਹਾਂਜੀ।
ਤਾਂ ਉਹ ਮੁੰਡੇ ਨੇ ਕਮਾਲ ਕੀਤਾ। ਉਹ ਮੁੰਡੇ ਦੀਆਂ ਪ੍ਰਭਾਵਸ਼ਾਲੀ ਸਪੀਚਾਂ ਨੇ ਬਹੁਤ ਕੰਮ ਖਿੱਚਿਆ।
ਕਾਫੀ ਚਰਚਾ ਉਹ ਮੁੰਡੇ ਦੀ।
ਟੱਕਰ ਦਾ ਜ਼ਬਰਦਸਤ ਰਹੀ ਹੈ ਇੱਥੇ ਵੀ ਵਾਈਸ ਪ੍ਰੈਜ਼ੀਡੈਂਟ ਇਲੈਕਸ਼ਨ ਦੀ।
ਜੀ।
ABVP ਦੀ ਤੇ ਸੱਥ ਵਾਲਿਆਂ ਦੀ ਬਹੁਤ ਕਲੋਜ਼ ਟੱਕਰ ਰਹੀ ਹੈ।
ਤਕੜੀ ਤਕੜੀ, ਹਾਂਜੀ ਹਾਂਜੀ।
ਤਾਂ ਉਹਦੇ 'ਚ ਵਾਈਸ ਪ੍ਰੈਜ਼ੀਡੈਂਟ ਮਤਲਬ ਕਿ ਉਹ ਵੀ ਨਤੀਜਾ ਹੈਰਾਨ ਕਰਨ ਵਾਲਾ ਹੈ। ਇਹ ਵੀ ਜੇ ਪ੍ਰੈਜ਼ੀਡੈਂਟ ਵਾਲਾ ਹੈਰਾਨ ਕਰਨ ਵਾਲਾ ਹੈ ਕਿ ਕਾਂਗਰਸ ਪਛੜ ਗਈ, ਆਮ ਆਦਮੀ ਪਾਰਟੀ ਪਛੜ ਗਈ, ਜਾਂ ਪੁਸੂ ਵਗੈਰਾ, ਜਾਂ ਜਿਹੜੇ ਵੀ ਜਿੰਨੇ ਵੀ ਉੱਥੇ ਹੈਗੇ ਜਥੇਬੰਦੀਆਂ ਸਥਾਪਿਤ, ਬਿਲਕੁਲ ਬਿਲਕੁਲ ਦਰੁਸਤ ਕਿਹਾ ਤੁਸੀਂ ਕਿ ਉਹਨਾਂ ਨੂੰ ਪਛਾੜ ਕੇ ਜੇ ABVP ਉੱਥੇ ਆਪਣਾ ਝੰਡਾ ਬੁਲੰਦ ਕਰ ਗਈ, ਤਾਂ ਸੱਥ ਨੇ ਜਿਹੜਾ ਉੱਥੇ ਸੱਥ 'ਚ ਕਮਾਲ ਕੀਤਾ ਹੈ ਨਾ, ਉਹ ਵੀ ਕੋਈ ਘੱਟ ਮਤਲਬ ਕਿ ਹੈਰਾਨ ਕਰਨ ਵਾਲਾ ਨਤੀਜਾ ਨਹੀਂ ਸੀਗਾ।
ਜੀ। ਪਹਿਲਾਂ ਦੀਆਂ ਜਿਹੜੀਆਂ ਸਥਾਪਿਤ ਇਕਾਈਆਂ ਸੀਗੀਆਂ ਜਿਹੜੀਆਂ ਪਹਿਲਾਂ। ਜੀ, ਹਾਂ, ਉਹ ਵੀ ਗੌਲਣ ਹੋ ਗਿਆ ਬਿਲਕੁਲ।
ਅਨਫੋਰਚੂਨੇਟਲੀ ਆਪਣਾ ਲੋਕਲ ਮੁੰਡਾ ਹਾਰ ਗਿਆ, ਪਰ ਕੋਈ ਨਹੀਂ, ਬੈਸਟ ਵਿਸ਼ੇਸ ਹੈ ਬਾਈ।
ਚਲੋ ਕੋਈ ਨਹੀਂ, ਉਹ ਆਪਣੇ ਹੀ ਮੁੰਡੇ ਨੇ ਉਹ ਵੀ ਤੇ ਹਾਂ।
ਵਿਦਿਆਰਥੀ ਰਾਜਨੀਤੀ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ ਹੁੰਦੀਆਂ ਨੇ। ਤਾਂ ਉਹ ਜਿਹੜਾ ਮੁੰਡਾ ਵਾਈਸ ਪ੍ਰੈਜ਼ੀਡੈਂਟ ਹੈ, ਸ਼ਾਇਦ ਤਖਤੂਪੁਰ ਦਾ ਹੈ।
ਜੀ।
ਉਹਦਾ ਬੈਕਗ੍ਰਾਉਂਡ ਵੀ ਜਿਹੜਾ ਸ਼ਾਇਦ ਟੀਚਰ ਫੈਮਿਲੀ ਨਾਲ ਹੈ ਜੀ, ਅਕਾਲੀ ਫੈਮਿਲੀ ਨਾਲ।
ਤੇ ਮੁੰਡਾ ਜਿਹੜਾ ਪ੍ਰੈਜ਼ੀਡੈਂਟ ਹੈ ਮੈਨੂੰ ਲੱਗਦਾ ਉਹ ਵੀ ਪੰਜਾਬ ਦਾ ਹੀ ਹੈ, ਸੋਮਲ, ਮਿੱਤਰ ਦੱਸ ਵੀ ਰਹੇ ਨੇ ਸੋਮਲ, ਪਤਾ ਨਹੀਂ ਕੀ ਹੈ ਨਾਮ ਪੂਰਾ ਮੁੰਡੇ ਦਾ।
ਨਹੀਂ ਚਲੋ ਠੀਕ ਆ, ਸੋਮਲ ਜੇ ਪੰਜਾਬੀ ਆ ਤਾਂ ਸੋਮਲ ਵੈਸੇ ਪੰਜਾਬੀ ਆ, ਤੇ ਜੇ ਉਹ ਪੰਜਾਬ ਤੋਂ ਹੈ ਤਾਂ ਕੋਈ ਗੱਲ ਨਹੀਂ ਯਾਰ, ਪੰਜਾਬ ਲਈ ਵਧੀਆ ਕੰਮ ਕਰੇ, ਪੀਯੂ ਲਈ।
ਤੇ
ਹੁਣ ਇਹ ਨਾ ਨਾ ਹੋਵੇ ਕਿ ਉਹ ਵੀ ਕਹਦੇ ਜੀ ਇਹਦਾ ਨਾਮ ਬਦਲ ਦਿਓ ਫਲਾਂ ਢਮਕਾ, ਫਿਰ ਨਹੀਂ ਗੱਲ ਬਣਦੀ।
ਬਿਲਕੁਲ। ਜੀ।
ਜੇ ਪੰਜਾਬੀ ਆ ਕੋਈ ਗੱਲ ਨਹੀਂ, ਤਨਜ਼ੀਮ ਕੋਈ ਵੀ ਹੋ ਸਕਦੀ ਹੈ, ਵਿਚਾਰਧਾਰਾ ਕੋਈ ਵੀ ਹੋ ਸਕਦੀ, ਪਰ ਦਿਲ 'ਚ ਪੰਜਾਬੀ।
ਹਾਂ ਬਿਲਕੁਲ, ਪਿੱਛੇ ਕੋਈ ਵੀ ਹੋ ਸਕਦਾ, ਅੱਗੇ ਕੰਮ ਨਹੀਂ ਕਰਨਾ।
ਫਿਰ ਵੀ ਦਿਲ ਹੈ ਹਿੰਦੁਸਤਾਨੀ, ਉਹ ਗਾਣਾ ਸੀ ਨਾ ਜਿਵੇਂ ਛੋਟੇ ਹੁੰਦੇ ਸੁਣਦੇ ਹੁੰਦੇ, ਫਿਰ ਵੀ ਦਿਲ ਹੈ ਪੰਜਾਬੀਅਤ ਵਾਲਾ ਰੱਖਣ ਤਾਂ ਕੋਈ ਗੱਲ ਨਹੀਂ ਹੈ ਜੀ, ਕੋਈ ਫਰਕ।
ਜੀ ਜੀ। ਹਾਂ ਬਿਲਕੁਲ ਬਿਲਕੁਲ ਬਿਲਕੁਲ। Gaurav Veer Sohal ਦੱਸ ਰਹੇ ਨੇ ਸ਼ਾਇਦ। ਹਾਂਜੀ ਚਲੋ ਨਾਮ ਤੇ ਆਪਾਂ ਨਹੀਂ ਜਾਂਦੇ, ਹੁਣ ਧਿਆਨ 'ਚ ਨਹੀਂ ਹੈ।
ਹਾਂਜੀ ਹਾਂਜੀ ਬਿਲਕੁਲ, ਲਿਕਰ ਬਾਹਰ ਹੁੰਦੀ ਹੈ ਜੀ, GST ਤੋਂ ਬਾਹਰ ਹੁੰਦੀ ਹੈ, ਉਹ ਵੈਟ 'ਚ ਆਉਂਦੀ ਹੈ।
ਤੇ ਸੱਤ ਜਥੇ ਨੇ
ਤੇ ਜਿਹੜਾ ਪੈਟਰੋਲੀਅਮ ਪਦਾਰਥ ਕੋਈ ਵੀ ਹੁੰਦਾ, ਇਹ ਵੀ GST ਚੋਂ ਬਾਹਰ ਆਉਂਦੀ ਹੈ ਜੀ।
ਜੀ। ਚਲੋ ਖੈਰ ਮਿੰਟੂ ਜੀ, ਸਮਾਂ ਹੋ ਗਿਆ ਤੇ ਬਹੁਤ ਦੋਸਤਾਂ ਦਾ ਵੀ ਸ਼ੁਕਰੀਆ ਜਿਹੜੇ ਦੋਸਤ ਅੱਜ ਜੁੜੇ ਨੇ ਭਰਪੂਰ ਮਾਤਰਾ ਦੇ ਵਿੱਚ ਤੇ ਵਧੀਆ ਗੱਲਾਂ ਬਾਤਾਂ ਆਪਣੇ ਨਾਲ ਸਾਂਝੀਆਂ ਕੀਤੀਆਂ ਨੇ। ਤੁਹਾਡਾ ਵੀ ਬਹੁਤ ਸ਼ੁਕਰੀਆ, ਥੋੜ੍ਹੇ ਟਾਈਮ 'ਚ ਵਾਹਵਾ ਸਾਰੀਆਂ ਜਾਣਕਾਰੀਆਂ ਇਕੱਠੀਆਂ ਹੋ ਜਾਂਦੀਆਂ ਨੇ।
ਸੋਹਲ ਹੈ, ਸੋਮਲ ਨਹੀਂ ਹੈ ਜੀ, ਗੌਰਵ ਸੋਹਲ।
ਹਾਂਜੀ, ਪਹਿਲਾਂ ਮਿੱਤਰ ਨੇ ਇੱਕ ਸੋਮਲ ਲਿਖਿਆ ਹੋਇਆ ਸੀਗਾ ਤੇ ਹਾਂ, ਗੁਰਦੀਪ ਸਿੰਘ ਕਾਹਲੋਂ ਹੋਰਾਂ ਨੇ ਸੋਮਲ ਲਿਖਿਆ ਹੋਇਆ ਸੀ।
ਅੱਛਾ ਜੀ, ਸੋਮਲ ਵੀ ਪੰਜਾਬੀ ਹੈ ਤੇ ਸੋਹਲ ਵੀ ਪੰਜਾਬੀ ਹੈ।